ਕਿਉਂਕਿ ਸੱਚਾਈ ਦਾ ਰਾਸਤਾ ਮੁਸ਼ਕਿਲ ਹੁੰਦਾ ਹੈ, ਜੋ ਮੈਂ ਪਹਿਲਾਂ ਪੜ੍ਹਦੀ ਸੀ, ਪਰ ਕਿਉਂਕਿ ਅੱਜ ਮੈਂ ਖੁਦ ਇੱਕ ਸੱਚਾਈ ਦੇ ਰਸਤੇ ਤੇ ਚੱਲ ਰਹੀ ਹਾਂ, ਮੈਨੂੰ ਬਹੁਤ ਚੀਜ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਕੈਂਸਲ ਕਰਨੀ ਹੈ, ਫਿਰ ਇੱਥੇ ਓਕੇ ਮੰਗੂ।
ਪਰ ਹਾਂਜੀ, ਮੈਨੂੰ ਪੰਜਾਬ ਨੇ ਬਹੁਤ ਸਪੋਰਟ ਦਿੱਤੀ ਹੈ। ਮੈਨੂੰ ਪਤਾ ਹੈ ਤੁਸੀਂ ਵੀ ਜ਼ਰੂਰ ਮੇਰੀ ਸਪੋਰਟ ਕਰੋਗੇ। ਤੁਸੀਂ ਆਸ਼ੀਰਵਾਦ ਦਿਓ ਮੈਨੂੰ ਕਿ ਮੈਂ ਇਸ ਲੜਾਈ 'ਚ ਬਿਲਕੁਲ ਵੀ ਹਾਰ ਨਾ ਮੰਨਾਂ, ਨਹੀਂ ਮੰਨੂੰਗੀ। ਜਿਸ ਹਿਸਾਬ ਨਾਲ ਚੱਲਦੀ ਆ ਰਹੀ ਹਾਂ, ਚੱਲੂੰਗੀ, ਡਟ ਕੇ ਮੁਕਾਬਲਾ ਕਰੂੰਗੀ। ਤੇ ਇੱਕ ਮੈਂ ਵੀਡੀਓ ਦੇਖੀ ਹੈ ਪ੍ਰਧਾਨ ਮੰਤਰੀ ਜੀ ਦੀ, ਨਾਟ ਪ੍ਰਧਾਨ ਮੰਤਰੀ, ਆਪ ਆਪਣੇ ਸੀਐਮ ਸਾਹਿਬ ਜੀ ਦੀ, ਜੋ ਕੱਲ੍ਹ ਗੱਲ ਕਰ ਰਹੇ ਸੀਗੇ ਕਿ ਅੱਤ ਹੋ ਚੁੱਕੀ ਹੈ। ਬਿਲਕੁਲ ਮੈਂ ਇਸ ਚੀਜ਼ ਨੂੰ ਅਗਰੀ ਕਰਦੀ ਹਾਂ, ਅੱਤ ਹੋ ਚੁੱਕੀ ਹੈ ਸੀਐਮ ਸਾਹਿਬ ਨਸ਼ਿਆਂ ਦੀ। ਤੁਸੀਂ ਬੜੀ ਤਾਰੀਫਾਂ ਕਰਦੇ ਹੋ 40 ਕਿਲੋ ਨਸ਼ਾ ਫੜ ਕੇ। ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ, who is accountable? ਕਿ ਨਸ਼ਾ ਆਇਆ ਕਿੱਥੋਂ? ਤੁਸੀਂ ਫੜਨ ਤੇ ਤੁਸੀਂ ਕਰਦੇ ਹੋ ਪ੍ਰਮੋਸ਼ਨ ਦੇ ਦਿਓ, ਪ੍ਰਮੋਸ਼ਨ ਦੇ ਦਿਓ। ਜਿਹੜਾ ਬੰਦਾ ਟੌਰਚਰ ਕਰਦਾ, ਤੁਸੀਂ ਉਹਨੂੰ ਪ੍ਰਮੋਸ਼ਨ ਕਰ ਦਿੰਦੇ ਹੋ ਨਵਪ੍ਰੀਤ ਸਿੰਘ ਵਰਗੇ ਬੰਦਿਆਂ ਦੀ। ਤਾਂ ਤੁਸੀਂ ਅਕਾਊਂਟੇਬਲ ਰਿਸਪੌਂਸਿਬਿਲਟੀ ਕਿਹਦੀ ਹੈ? ਨਸ਼ਾ ਆਉਂਦਾ ਕਿੱਥੋਂ ਹੈ? ਜੇ ਵਿਕਦਾ ਤਾਂ ਹੀ ਤਾਂ ਇਹ ਲੋਕ ਕਰਦੇ ਆ ਨਾ ਇਸ ਚੀਜ਼ ਨੂੰ ਨਸ਼ਾ। ਜਿਹੜੇ ਡਰੱਗ ਪੈਡਲਰਸ ਹੈ, ਅੱਜ ਵੀ ਉਸੀ ਪੂਰੇ ਦਿਨ ਦੁਗਣਾ ਰਾਤ ਚੌਗੁਣੀ ਨਾਲ ਨਸ਼ਾ ਵੇਚ ਰਹੇ ਹੈ, ਇੱਕ ਆਮ ਇਨਸਾਨ ਨੂੰ ਟਰੈਪ ਕਰ ਰਹੇ ਹੈ। ਤਾਂ ਇੱਕ ਆਮ ਇਨਸਾਨ ਮਾਰਿਆ ਜਾ ਰਿਹਾ, ਇੱਕ ਬੇਕਸੂਰ ਮਾਰਿਆ ਜਾ ਰਿਹਾ ਹੈ। ਬਹੁਤ ਗਲਤ ਹੈ ਚੀਜ਼। ਸੋ ਇਸ ਚੀਜ਼ ਦਾ ਅੱਜ ਮੈਂ ਇੱਥੇ ਅੰਤ ਲਾਉਣ ਆਈ ਹਾਂ, ਮੈਂ ਅੰਤ ਲਾਉਣ ਆਈ ਹਾਂ। ਤੁਹਾਨੂੰ ਸਾਰੇ, ਆਪਾਂ ਸਾਰੇ ਮਿਲ ਕੇ ਇਸ ਚੀਜ਼ ਨੂੰ ਅੰਤ ਕਰੀਏ ਕਿ ਅੱਜ ਜਿਸ ਕੰਡੀਸ਼ਨ 'ਚ ਮੈਂ ਖੜੀ ਹਾਂ, ਮੈਂ ਨਹੀਂ ਚਾਹੁੰਦੀ ਕਿ ਕੋਈ ਹੋਰ ਇੱਕ ਨੈਂਸੀ ਹੋਰ ਖੜੀ ਹੋਵੇ ਤੇ ਇੱਕ ਹੋਰ ਕੋਈ ਕਨਵੀਰ ਖੜਾ ਹੋਵੇ ਤੇ ਉਹਨੂੰ ਲੜਨਾ ਪਵੇ। ਅੱਜ ਇਸ ਚੀਜ਼ ਦਾ ਅੰਤ ਆਪਾਂ ਇੱਥੇ ਕਰਕੇ ਜਾਵਾਂਗੇ। ਜਿਵੇਂ ਸਰ ਨੇ ਕਿਹਾ, ਇੱਕ ਲਾਅ ਦਾ ਫਾਰਮੇਸ਼ਨ ਹੋਣੀ ਚਾਹੀਦੀ ਹੈ ਕਿ ਜੋ ਅੱਜ ਆਮ ਆਦਮੀ ਅਸੀਂ ਫੇਸ ਕਰ ਰਹੇ ਹਾਂ, ਅਸੀਂ ਕਿਉਂ ਫੇਸ ਕਰੀਏ? ਅਸੀਂ ਜ਼ਰੂਰ ਬੋਲਾਂਗੇ ਇਸ ਚੀਜ਼ ਨੂੰ ਲੈ ਕੇ ਕਿ ਆਮ ਆਦਮੀ ਇਸ ਚੀਜ਼ ਦਾ ਜ਼ਬਰ ਦਾ ਨਿਸ਼ਾਨਾ ਉਹ ਨਾ ਬਣੇ। ਤਾਂ ਮੈਂ ਐਟ ਲਾਸਟ ਆਹੀ ਕਹਿਣਾ ਚਾਹੁੰਦੀ ਹਾਂ, ਇਸ ਆਪਣੀ ਰੈਲੀ ਦਾ ਨਾਮ ਹੈ ਪੰਜਾਬ ਦਾ ਜ਼ਬਰ। ਮੈਂ ਕਹੂੰਗੀ ਪੰਜਾਬ ਦਾ ਜਬਰ, ਅੱਜ ਆਮ ਆਦਮੀ ਲਊਗਾ ਇਹਨਾਂ ਦੀ ਖਬਰ। ਇਹਨਾਂ ਦੀ ਮੈਂ ਆਹੀ ਚੀਜ਼ ਐਂਡ ਕਰੂੰਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਇਹਨਾਂ ਨਾਲ ਜੋ ਹੋਇਆ, ਬਹੁਤ ਮੰਦਭਾਗਾ ਹੈ, ਪਰ ਬੇਨਤੀ ਹੈ ਬੁਲਾਰਿਆਂ ਨੂੰ, ਪਲੀਜ਼।